ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਨਾਲ ਖੜੇ ਨੇ ਜੀ ਵੀਰ ਅੰਤਰਜੋਤ ਸਿੰਘ ਜੀ ਸਮਰਾਲੇ ਤੋਂ, ਏਕ ਜਜ਼ਬਾ ਫਾਊਂਡੇਸ਼ਨ ਐੱਨ ਜੀ ਓ। ਤੁਹਾਡੇ ਚਰਨਾਂ 'ਚ ਬੇਨਤੀ ਆ ਵੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਗੁਰਦੁਆਰਾ ਚਰਨ ਕਮਲ ਸਾਹਿਬ ਮਾਛੀਵਾੜਾ ਸਾਹਿਬ, ਉਹਦੇ ਨਾਲ ਤਿੰਨ ਚਾਰ ਕਿਲੋਮੀਟਰ ਤੇ ਪਿੰਡ ਆ ਜੀ, ਉੱਥੇ ਸਮਾਜ ਸੇਵੀ ਵੀਰ ਗੁਰਿੰਦਰ ਸਿੰਘ ਨੂਰਪੁਰ। ਇਹ ਦੋਨੇ ਵੀਰ ਕੱਲ ਨੂੰ ਰਲ ਮਿਲ ਕੇ ਸਤਾਰਾਂ ਅਕਤੂਬਰ ਨੂੰ ਨੂਰਪੁਰ ਪਿੰਡ ਦੇ ਵਿੱਚ ਬਹੁਤ ਵੱਡਾ ਇੱਕ ਕੈਂਪ ਲਾ ਰਹੇ ਨੇ ਬਜ਼ੁਰਗਾਂ ਲਈ, ਜਿਹਦੇ ਵਿੱਚ ਇਲੈਕਟ੍ਰੋਨਿਕ ਕੰਨਾਂ ਦੀਆਂ ਮਸ਼ੀਨਾਂ, ਵੀਲ ਚੇਅਰਾਂ, ਸਰਵਾਈਕਲ ਵਾਲੀਆਂ ਮਸ਼ੀਨਾਂ ਤੇ ਹੋਰ ਤਰ੍ਹਾਂ ਤਰ੍ਹਾਂ ਦੀਆਂ ਲੋੜਵੰਦ ਚੀਜ਼ਾਂ ਉਹ ਫ੍ਰੀ ਆਫ ਕਾਸਟ ਦਿੱਤੀਆਂ ਜਾਣੀਆਂ ਨੇ। ਤੁਹਾਨੂੰ ਬੇਨਤੀ ਆ ਵੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਜਿਹੜੇ ਬਜ਼ੁਰਗਾਂ ਨੇ ਆਉਣਾ ਆ, ਸੱਠ ਸਾਲ ਤੋਂ ਉਮਰ ਵੱਧ ਚਾਹੀਦੀ ਆ, ਉਹਨਾਂ ਦਾ ਪ੍ਰੂਫ ਚਾਹੀਦਾ ਆਧਾਰ ਕਾਰਡ ਤੇ ਨਾਲ ਦੋ ਫੋਟੋਆਂ ਚਾਹੀਦੀਆਂ ਨੇ ਜੀ। ਨਾਲ ਫੋਨ ਨੰਬਰ ਲਿਖਤੇ ਮੈਂ ਗੁਰਿੰਦਰ ਹੋਣਾ ਦੇ ਤੇ ਵੀਰ ਅੰਤਰਜੋਤ ਹੋਣਾ ਦੇ। ਕੱਲ ਨੂੰ ਮਤਲਬ ਪੂਰੇ ਬੇਟ ਏਰੀਏ 'ਚ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਦਰਿਆ ਤੱਕ ਹਨਾ, ਇੱਧਰ ਸ਼ੇਰਪੁਰ ਬੇਟ, ਉਧਰ ਭੈਣੀ ਸਾਹਿਬ ਏਰੀਆ, ਸਾਰਾ ਮੰਡ ਏਰੀਆ ਵੀ ਸਾਰੇ ਬਜ਼ੁਰਗਾਂ ਨੂੰ ਤੁਸੀਂ ਲੈ ਕੇ ਵੀ ਆਵੋ। ਇਹ ਬਹੁਤ ਵੱਡੀ ਸੇਵਾ ਵੀਰ ਗੁਰਿੰਦਰ ਹੋਣੀ, ਅੰਤਰਜੋਤ ਹੋਣੀ ਕਈ ਸਾਲਾਂ ਤੋਂ ਕਰਦੇ ਨੇ। ਹੁਣ ਇਹਨਾਂ ਨੇ ਆਪਣੇ ਪਿੰਡ 'ਚ ਸ਼ੁਰੂਆਤ ਕੀਤੀ ਆ ਹਨਾ ਜੀ, ਨੂਰਪੁਰ ਪਿੰਡ ਗੁਰਿੰਦਰ ਦਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਤੇ ਹੋਰ ਕੋਈ ਗੱਲਬਾਤ?
ਬਾਕੀ ਸਾਰੇ ਵੱਧ ਤੋਂ ਵੱਧ ਜ਼ਰੂਰ।
ਹਾਂ, ਸਾਰੇ ਵੱਧ ਤੋਂ ਵੱਧ ਜ਼ਰੂਰ, ਪਰ ਬਹੁਤ ਵੱਡੀ ਸੇਵਾ ਜੀ, ਮਹਾਨ ਸੇਵਾ। ਕੱਲ ਨੂੰ ਸੰਗਰਾਂਦ ਵੀ ਆ ਜੀ, ਚੰਗਾ ਕੰਮ ਕਰੀਏ ਸੰਗਰਾਂਦ ਤੇ ਸੇਵਾ ਕਰੀਏ ਬਜ਼ੁਰਗਾਂ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।